ਇਹ ਬੱਚੇ ਆਏ ਆ ਜੀ ਲਹਿਰੇ ਤੋਂ, ਜਿਨ੍ਹਾਂ ਨੇ ਵਿਧਾਨ ਸਭਾ ਦਾ ਅੱਜ ਸੈਸ਼ਨ ਦੇਖਿਆ ਤੇ ਬੱਚਿਆਂ ਨਾਲ ਗੱਲ ਕਰਦਾ। ਬੇਟਾ, ਤੁਸੀਂ ਕੀ ਦੇਖਿਆ ਅੱਜ ਇੱਥੇ?
ਸਰ, ਅਸੀਂ ਦੇਖਿਆ ਹੀ, ਮਤਲਬ ਇੱਥੇ ਦੇਖਿਆ ਕਿ ਫਾਈਟ ਇੱਕ ਦੂਜੇ ਨਾਲ ਬਹੁਤ ਜ਼ਿਆਦਾ ਕਰਦੇ ਨੇ। ਇੱਕ ਦੂਜੇ ਦੀ ਗੱਲ ਨਹੀਂ ਮੰਨਦੇ ਸਰ।
ਗੱਲ ਨਹੀਂ ਮੰਨਦੇ ਹੈਗੇ। ਗੱਲ ਸੁਣਨੀ ਚਾਹੀਦੀ ਹੈ, ਫੇਰ ਹੀ ਆਪਣਾ ਕੋਈ ਫੈਸਲਾ ਸੁਣਾਉਣਾ ਚਾਹੀਦਾ ਅੱਗੇ।
ਜਿੱਦਾਂ ਆਪਣੀ ਗੱਲ ਰੱਖਤੀ ਤਾਂ ਦੂਜੇ ਦੀ ਵੀ ਗੱਲ ਸੁਣਨੀ ਚਾਹੀਦੀ ਹੈ, ਨਾ ਕਿ ਆਪਣੀ ਹੀ ਬੋਲੀ ਜਾਵੇ।
ਤੁਹਾਨੂੰ ਕੀ ਲੱਗਦਾ ਕਿ ਜਦੋਂ ਇਹੋ ਜਿਹੀਆਂ ਗੱਲਾਂ ਹੁੰਦੀਆਂ ਨੇ ਤਾਂ ਜਿਹੜੇ ਲੋਕ ਮੁੱਦੇ ਨੇ ਉਹ ਪਾਸੇ ਰਹਿ ਜਾਂਦੇ ਫਿਰ?
ਹਾਂਜੀ, ਉਹ ਤੇ ਰਹਿੰਦੇ ਹੀ ਆ, ਆਪਣੀ ਲੜਾਈ ਲੜਾਈ 'ਚ ਰਹਿ ਜਾਂਦੇ ਆ ਉਹ। ਲੋਕ ਜਿਹੜੇ ਆਮ ਲੋਕ ਨੇ, ਉਹਨਾਂ ਦੀ ਗੱਲਾਂ ਸੁਣਦੇ ਹੀ ਨਹੀਂ ਹੈਗੇ।
ਤੁਹਾਨੂੰ ਲਿਆਂਦਾ ਗਿਆ ਇੱਥੇ, ਤੁਸੀਂ ਕੀ ਸਬਜੈਕਟ ਪੜ੍ਹ ਰਹੇ ਹੋ ਵੈਸੇ? ਕੀ ਪੜ੍ਹ ਰਹੇ ਹੋ ਬੇਟਾ ਤੁਸੀਂ?
ਅਸੀਂ ਪੋਲੀਟੀਕਲ ਸਾਇੰਸ।
Political science. ਤੇ ਪੋਲੀਟੀਕਲ ਸਾਇੰਸ ਦਾ ਤਾਂ ਇਹ ਬਹੁਤ ਵਧੀਆ ਇੱਕ ਚੈਪਟਰ ਹੈਗਾ ਵਿਧਾਨ ਸਭਾ। ਸੋ ਤੁਹਾਨੂੰ ਪੜ੍ਹਾਇਆ ਜਾਂਦਾ ਤੇ ਅੱਜ ਤੁਸੀਂ ਆਪ ਦਾ ਪ੍ਰੀਵਿਊ ਦਿਓ ਵੀ ਕੀ ਅੱਜ ਵੇਖਿਆ ਖਾਸ, ਕੀ ਕੁਐਸਚਨ?
ਅਸੀਂ ਸਰ, ਜਿੱਦਾਂ ਸਾਨੂੰ ਪੋਲੀਟੀਕਲ ਸਾਇੰਸ 'ਚ ਪੜ੍ਹਾਇਆ ਜਾਂਦਾ ਸੀ ਵੀ leader of houses, leader of parliaments ਵਗੈਰਾ, ਸਾਨੂੰ ਇੱਥੇ ਸਾਰਾ ਕੁਝ ਦਿਖਿਆ ਉਹ ਵੀ ਮੰਤਰੀ ਸਾਹਿਬ ਕਿੱਦਾਂ ਕਿ ਸਾਰਿਆਂ ਨੂੰ ਕਹਿੰਦੇ ਆਰਡਰ ਦਿੰਦੇ ਹੈਗੇ ਤੇ ਕਿਹਦੇ ਕਿਹਦੇ ਕੋਲ ਹੱਕ ਹੈ ਕੀ ਕੀ ਬੋਲਣ ਦਾ ਇੱਦਾਂ। ਸਾਨੂੰ ਬਹੁਤ ਵਧੀਆ ਲੱਗਿਆ ਵੀ ਪੜ੍ਹ ਕੇ ਨਹੀਂ ਇੰਨਾ ਵਧੀਆ ਲੱਗਦਾ ਜਿੰਨਾ ਦੇਖ ਕੇ ਵਧੀਆ ਲੱਗਿਆ ਸਾਨੂੰ ਸਰ।
ਤੇ ਇੱਥੇ ਜੋ ਇਹਨਾਂ ਦਾ ਲੀਡਰਸ ਦਾ ਤੁਸੀਂ ਅੱਜ ਦੇਖਿਆ ਡਿਬੇਟ ਦੇ ਵਿੱਚ, ਉਹ ਕੀ ਤੁਹਾਨੂੰ ਖਾਸ ਇੰਪ੍ਰੈਸ਼ਨ ਕੀ ਲੈ ਕੇ ਚੱਲੇ ਹੋ?
ਖਾਸ ਸਰ ਇੰਪ੍ਰੈਸ਼ਨ ਵੀ ਉਦੋਂ ਉਹ ਲੋਕਾਂ ਦੀ ਗੱਲਾਂ ਸੁਣਦੇ ਨੇ, ਉਦੋਂ ਗੌਰ ਵੀ ਪੂਰੀ ਕਰਦੇ ਨੇ, ਪੂਰੇ ਖਰਚੇ ਦਾ ਵੀ ਪੂਰਾ ਧਿਆਨ ਰੱਖਦੇ ਨੇ, ਬਟ ਇੰਨੀ ਡੂੰਘਾ ਨਹੀਂ ਜਾਂਦੇ ਹੈਗੇ ਵੀ ਲੋਕਾਂ ਨੂੰ ਜਿੱਦਾਂ ਨੌਕਰੀ ਦੀ ਗੱਲ ਕਰ ਰਹੇ ਸੀਗੇ ਉੱਥੇ ਵੀ, ਵੀ ਇੰਨਿਆਂ ਨੂੰ ਮਿਲ ਗਈ, ਇਹਨਾਂ ਨੂੰ ਮਿਲੀ ਨਹੀਂ, ਅੱਧੇ ਵਿੱਚ ਇੱਦਾਂ ਹੀ ਰਹਿ ਜਾਂਦੇ ਨੇ ਹੈਗੇ। ਬਹੁਤ ਵਧੀਆ ਲੱਗਿਆ ਸਰ ਸਾਨੂੰ Debate.
ਠੀਕ। Thank you very much. ਸੋ ਇੱਕ ਬਹੁਤ ਹੀ ਸ਼ਾਰਟ ਜਿਹੜੀ ਹੈ ਤੁਹਾਨੂੰ ਇੱਕ ਮੈਸੇਜ ਬੱਚਿਆਂ ਦਾ ਜਿਹੜਾ ਤੁਹਾਨੂੰ ਦਿਖਾਇਆ ਕਿ ਵਿਧਾਨ ਸਭਾ ਦਾ ਅੱਜ ਸੈਸ਼ਨ ਦੇਖਣ ਆਏ ਐਂਡ ਬੜੀ ਵਧੀਆ ਗੱਲ ਕਰਕੇ ਨੇ ਕਿ ਆਪਣੇ ਜਿਹੜੀ ਕੁੱਕੜ ਲੜਾਈ ਜਿਹੜੀ ਹੈ ਇਹ ਲੀਡਰ ਲੜਦੇ ਰਹਿੰਦੇ ਆ, ਆਮ ਲੋਕਾਂ ਦੀ ਗੱਲ ਬਹੁਤ ਦੂਰ ਰਹਿ ਜਾਂਦੀ ਹੈ। ਸੋ ਇਹ ਗੱਲਬਾਤ ਕਿਸ ਤਰ੍ਹਾਂ ਲੱਗੀ, ਇਹਨੂੰ ਜਰੂਰ ਸ਼ੇਅਰ ਕਰ ਦੇਣਾ। ਇਹ ਬੱਚੇ ਆਏ ਆ ਜੀ ਲਹਿਰੇ ਤੋਂ, ਜਿਨ੍ਹਾਂ ਨੇ ਵਿਧਾਨ ਸਭਾ ਦਾ ਅੱਜ ਸੈਸ਼ਨ ਦੇਖਿਆ ਤੇ ਬੱਚਿਆਂ ਨਾਲ ਗੱਲ ਕਰਦਾ। ਬੇਟਾ, ਤੁਸੀਂ ਕੀ ਦੇਖਿਆ ਅੱਜ ਇੱਥੇ?
ਸਰ, ਅਸੀਂ ਦੇਖਿਆ ਹੀ, ਮਤਲਬ ਇੱਥੇ ਦੇਖਿਆ ਕਿ ਫਾਈਟ ਇੱਕ ਦੂਜੇ ਨਾਲ ਬਹੁਤ ਜ਼ਿਆਦਾ ਕਰਦੇ ਨੇ। ਇੱਕ ਦੂਜੇ ਦੀ ਗੱਲ ਨਹੀਂ ਮੰਨਦੇ ਸਰ।
ਗੱਲ ਨਹੀਂ ਮੰਨਦੇ ਹੈਗੇ। ਗੱਲ ਸੁਣਨੀ ਚਾਹੀਦੀ ਹੈ, ਫੇਰ ਹੀ ਆਪਣਾ ਕੋਈ ਫੈਸਲਾ ਸੁਣਾਉਣਾ ਚਾਹੀਦਾ ਅੱਗੇ।
ਜਿੱਦਾਂ ਆਪਣੀ ਗੱਲ ਰੱਖਤੀ ਤਾਂ ਦੂਜੇ ਦੀ ਵੀ ਗੱਲ ਸੁਣਨੀ ਚਾਹੀਦੀ ਹੈ, ਨਾ ਕਿ ਆਪਣੀ ਹੀ ਬੋਲੀ ਜਾਵੇ।
ਤੁਹਾਨੂੰ ਕੀ ਲੱਗਦਾ ਕਿ ਜਦੋਂ ਇਹੋ ਜਿਹੀਆਂ ਗੱਲਾਂ ਹੁੰਦੀਆਂ ਨੇ ਤਾਂ ਜਿਹੜੇ ਲੋਕ ਮੁੱਦੇ ਨੇ ਉਹ ਪਾਸੇ ਰਹਿ ਜਾਂਦੇ ਫਿਰ?
ਹਾਂਜੀ, ਉਹ ਤੇ ਰਹਿੰਦੇ ਹੀ ਆ, ਆਪਣੀ ਲੜਾਈ ਲੜਾਈ 'ਚ ਰਹਿ ਜਾਂਦੇ ਆ ਉਹ। ਲੋਕ ਜਿਹੜੇ ਆਮ ਲੋਕ ਨੇ, ਉਹਨਾਂ ਦੀ ਗੱਲਾਂ ਸੁਣਦੇ ਹੀ ਨਹੀਂ ਹੈਗੇ।
ਤੁਹਾਨੂੰ ਲਿਆਂਦਾ ਗਿਆ ਇੱਥੇ, ਤੁਸੀਂ ਕੀ ਸਬਜੈਕਟ ਪੜ੍ਹ ਰਹੇ ਹੋ ਵੈਸੇ? ਕੀ ਪੜ੍ਹ ਰਹੇ ਹੋ ਬੇਟਾ ਤੁਸੀਂ?
ਅਸੀਂ ਪੋਲੀਟੀਕਲ ਸਾਇੰਸ।
Political science. ਤੇ ਪੋਲੀਟੀਕਲ ਸਾਇੰਸ ਦਾ ਤਾਂ ਇਹ ਬਹੁਤ ਵਧੀਆ ਇੱਕ ਚੈਪਟਰ ਹੈਗਾ ਵਿਧਾਨ ਸਭਾ। ਸੋ ਤੁਹਾਨੂੰ ਪੜ੍ਹਾਇਆ ਜਾਂਦਾ ਤੇ ਅੱਜ ਤੁਸੀਂ ਆਪ ਦਾ ਪ੍ਰੀਵਿਊ ਦਿਓ ਵੀ ਕੀ ਅੱਜ ਵੇਖਿਆ ਖਾਸ, ਕੀ ਕੁਐਸਚਨ?
ਅਸੀਂ ਸਰ, ਜਿੱਦਾਂ ਸਾਨੂੰ ਪੋਲੀਟੀਕਲ ਸਾਇੰਸ 'ਚ ਪੜ੍ਹਾਇਆ ਜਾਂਦਾ ਸੀ ਵੀ leader of houses, leader of parliaments ਵਗੈਰਾ, ਸਾਨੂੰ ਇੱਥੇ ਸਾਰਾ ਕੁਝ ਦਿਖਿਆ ਉਹ ਵੀ ਮੰਤਰੀ ਸਾਹਿਬ ਕਿੱਦਾਂ ਕਿ ਸਾਰਿਆਂ ਨੂੰ ਕਹਿੰਦੇ ਆਰਡਰ ਦਿੰਦੇ ਹੈਗੇ ਤੇ ਕਿਹਦੇ ਕਿਹਦੇ ਕੋਲ ਹੱਕ ਹੈ ਕੀ ਕੀ ਬੋਲਣ ਦਾ ਇੱਦਾਂ। ਸਾਨੂੰ ਬਹੁਤ ਵਧੀਆ ਲੱਗਿਆ ਵੀ ਪੜ੍ਹ ਕੇ ਨਹੀਂ ਇੰਨਾ ਵਧੀਆ ਲੱਗਦਾ ਜਿੰਨਾ ਦੇਖ ਕੇ ਵਧੀਆ ਲੱਗਿਆ ਸਾਨੂੰ ਸਰ।
ਤੇ ਇੱਥੇ ਜੋ ਇਹਨਾਂ ਦਾ ਲੀਡਰਸ ਦਾ ਤੁਸੀਂ ਅੱਜ ਦੇਖਿਆ ਡਿਬੇਟ ਦੇ ਵਿੱਚ, ਉਹ ਕੀ ਤੁਹਾਨੂੰ ਖਾਸ ਇੰਪ੍ਰੈਸ਼ਨ ਕੀ ਲੈ ਕੇ ਚੱਲੇ ਹੋ?
ਖਾਸ ਸਰ ਇੰਪ੍ਰੈਸ਼ਨ ਵੀ ਉਦੋਂ ਲੋਕਾਂ ਦੀ ਗੱਲਾਂ ਸੁਣਦੇ ਨੇ, ਉਦੋਂ ਗੌਰ ਵੀ ਪੂਰੀ ਕਰਦੇ ਨੇ, ਪੂਰੇ ਖਰਚੇ ਦਾ ਵੀ ਪੂਰਾ ਧਿਆਨ ਰੱਖਦੇ ਨੇ, ਬਟ ਇੰਨੀ ਡੂੰਘਾ ਨਹੀਂ ਜਾਂਦੇ ਹੈਗੇ ਵੀ ਲੋਕਾਂ ਨੂੰ ਜਿੱਦਾਂ ਨੌਕਰੀ ਦੀ ਗੱਲ ਕਰ ਰਹੇ ਸੀਗੇ ਉੱਥੇ ਵੀ, ਵੀ ਇੰਨਿਆਂ ਨੂੰ ਮਿਲ ਗਈ, ਇੰਨਿਆਂ ਨੂੰ ਮਿਲੀ ਨਹੀਂ, ਅੱਧੇ ਵਿੱਚ ਇੱਦਾਂ ਹੀ ਰਹਿ ਜਾਂਦੇ ਨੇ ਹੈਗੇ। ਬਹੁਤ ਵਧੀਆ ਲੱਗਿਆ ਸਰ ਸਾਨੂੰ ਇਹਦੇ ਵਿੱਚ।
ਠੀਕ Thank you very much. ਸੋ ਇੱਕ ਬਹੁਤ ਹੀ ਸ਼ਾਰਟ ਜਿਹੜੀ ਹੈ ਤੁਹਾਨੂੰ ਇੱਕ ਮੈਸੇਜ ਬੱਚਿਆਂ ਦਾ ਜਿਹੜਾ ਤੁਹਾਨੂੰ ਦਿਖਾਇਆ ਕਿ ਵਿਧਾਨ ਸਭਾ ਦਾ ਅੱਜ ਸੈਸ਼ਨ ਦੇਖਣ ਆਏ ਐਂਡ ਬੜੀ ਵਧੀਆ ਗੱਲ ਕਰ ਗਏ ਨੇ ਕਿ ਆਪਣੇ ਜਿਹੜੀ ਕੁੱਕੜ ਲੜਾਈ ਜਿਹੜੀ ਹੈ ਇਹ ਲੀਡਰ ਲੜਦੇ ਰਹਿੰਦੇ ਆ, ਆਮ ਲੋਕਾਂ ਦੀ ਗੱਲ ਬਹੁਤ ਦੂਰ ਰਹਿ ਜਾਂਦੀ ਹੈ। ਸੋ ਇਹ ਗੱਲਬਾਤ ਕਿਸ ਤਰ੍ਹਾਂ ਲੱਗੀ, ਇਹਨੂੰ ਜਰੂਰ ਸ਼ੇਅਰ ਕਰ ਦੇਣਾ। ਇਹ ਬੱਚੇ ਆਏ ਆ ਜੀ ਲਹਿਰੇ ਤੋਂ, ਜਿਨ੍ਹਾਂ ਨੇ ਵਿਧਾਨ ਸਭਾ ਦਾ ਅੱਜ ਸੈਸ਼ਨ ਦੇਖਿਆ ਤੇ ਬੱਚਿਆਂ ਨਾਲ ਗੱਲ ਕਰਨਾ। ਬੇਟਾ, ਤੁਸੀਂ ਕੀ ਦੇਖਿਆ ਅੱਜ ਇੱਥੇ?
ਸਰ, ਅਸੀਂ ਦੇਖਿਆ ਹੀ, ਮਤਲਬ ਇੱਥੇ ਦੇਖਿਆ ਕਿ ਫਾਈਟ ਇੱਕ ਦੂਜੇ ਨਾਲ ਬਹੁਤ ਜ਼ਿਆਦਾ ਕਰਦੇ ਨੇ। ਇੱਕ ਦੂਜੇ ਦੀ ਗੱਲ ਨਹੀਂ ਮੰਨਦੇ ਸਰ।
ਗੱਲ ਨਹੀਂ ਮੰਨਦੇ ਹੈਗੇ। ਗੱਲ ਸੁਣਨੀ ਚਾਹੀਦੀ ਹੈ, ਫੇਰ ਹੀ ਆਪਣਾ ਕੋਈ ਫੈਸਲਾ ਸੁਣਾਉਣਾ ਚਾਹੀਦਾ ਅੱਗੇ।
ਜਿੱਦਾਂ ਆਪਣੀ ਗੱਲ ਰੱਖਤੀ ਤਾਂ ਦੂਜੇ ਦੀ ਵੀ ਗੱਲ ਸੁਣਨੀ ਚਾਹੀਦੀ ਹੈ, ਨਾ ਕਿ ਆਪਣੀ ਹੀ ਬੋਲੀ ਜਾਣੀ।
ਤੁਹਾਨੂੰ ਕੀ ਲੱਗਦਾ ਕਿ ਜਦੋਂ ਇਹੋ ਜਿਹੀਆਂ ਗੱਲਾਂ ਹੁੰਦੀਆਂ ਨੇ ਤਾਂ ਜਿਹੜੇ ਲੋਕ ਮੁੱਦੇ ਨੇ ਉਹ ਪਾਸੇ ਰਹਿ ਜਾਂਦੇ ਫਿਰ?
ਹਾਂਜੀ, ਉਹ ਤਾਂ ਰਹਿੰਦੇ ਹੀ ਆ, ਆਪਣੀ ਲੜਾਈ ਲੜਾਈ 'ਚ ਰਹਿ ਜਾਂਦੇ ਆ ਉਹ। ਲੋਕ ਜਿਹੜੇ ਆਮ ਲੋਕ ਨੇ, ਉਹਨਾਂ ਦੀ ਗੱਲਾਂ ਸੁਣਦੇ ਹੀ ਨਹੀਂ ਹੈਗੇ।
ਤੁਹਾਨੂੰ ਲਿਆਂਦਾ ਗਿਆ ਇੱਥੇ, ਤੁਸੀਂ ਕੀ ਸਬਜੈਕਟ ਪੜ੍ਹ ਰਹੇ ਹੋ ਵੈਸੇ? ਕੀ ਪੜ੍ਹ ਰਹੇ ਹੋ ਬੇਟਾ ਹੁਣ ਤੁਸੀਂ?
ਅਸੀਂ ਪੋਲੀਟੀਕਲ ਸਾਇੰਸ।
Political science. ਤੇ ਪੋਲੀਟੀਕਲ ਸਾਇੰਸ ਦਾ ਤਾਂ ਇਹ ਬਹੁਤ ਵਧੀਆ ਇੱਕ ਚੈਪਟਰ ਹੈਗਾ ਵਿਧਾਨ ਸਭਾ। ਸੋ ਤੁਹਾਨੂੰ ਪੜ੍ਹਾਇਆ ਜਾਂਦਾ ਤੇ ਅੱਜ ਤੁਸੀਂ ਆਪ ਦਾ ਪ੍ਰੀਵਿਊ ਦਿਓ ਵੀ ਕੀ ਅੱਜ ਵੇਖਿਆ ਖਾਸ, ਕੀ ਕੁਐਸਚਨ?
ਅਸੀਂ ਸਰ ਜਿੱਦਾਂ ਸਾਨੂੰ ਪੋਲੀਟੀਕਲ ਸਾਇੰਸ 'ਚ ਪੜ੍ਹਾਇਆ ਜਾਂਦਾ ਸੀ ਵੀ leader of houses, leader of parliaments ਵਗੈਰਾ, ਸਾਨੂੰ ਇੱਥੇ ਸਾਰਾ ਕੁਝ ਦਿਖਿਆ ਉਹ ਵੀ ਮੰਤਰੀ ਸਾਹਿਬ ਕਿੱਦਾਂ ਕਿ ਸਾਰਿਆਂ ਨੂੰ ਕਹਿੰਦੇ ਆਰਡਰ ਦਿੰਦੇ ਹੈਗੇ ਤੇ ਕਿਹਦੇ ਕਿਹਦੇ ਕੋਲ ਹੱਕ ਹੈ ਕੀ ਕੀ ਬੋਲਣ ਦਾ ਇੱਦਾਂ। ਸਾਨੂੰ ਬਹੁਤ ਵਧੀਆ ਲੱਗਿਆ ਵੀ ਪੜ੍ਹ ਕੇ ਨਹੀਂ ਇੰਨਾ ਵਧੀਆ ਲੱਗਦਾ ਜਿੰਨਾ ਦੇਖ ਕੇ ਵਧੀਆ ਲੱਗਿਆ ਸਾਨੂੰ ਸਰ।
ਤੇ ਇੱਥੇ ਜੋ ਇਹਨਾਂ ਦਾ ਲੀਡਰਸ ਦਾ ਤੁਸੀਂ ਅੱਜ ਦੇਖਿਆ ਡਿਬੇਟ ਦੇ ਵਿੱਚ, ਉਹ ਕੀ ਤੁਹਾਨੂੰ ਖਾਸ ਇੰਪ੍ਰੈਸ਼ਨ ਕੀ ਲੈ ਕੇ ਚੱਲੇ ਹੋ?
ਖਾਸ ਸਰ ਇੰਪ੍ਰੈਸ਼ਨ ਵੀ ਉਦੋਂ ਲੋਕਾਂ ਦੀ ਗੱਲਾਂ ਸੁਣਦੇ ਨੇ, ਉਦੋਂ ਗੌਰ ਵੀ ਪੂਰੀ ਕਰਦੇ ਨੇ, ਪੂਰੇ ਖਰਚੇ ਦਾ ਵੀ ਪੂਰਾ ਧਿਆਨ ਰੱਖਦੇ ਨੇ, ਬਟ ਇੰਨੀ ਡੂੰਘਾ ਨਹੀਂ ਜਾਂਦੇ ਹੈਗੇ ਵੀ ਲੋਕਾਂ ਨੂੰ ਜਿੱਦਾਂ ਨੌਕਰੀ ਦੀ ਗੱਲ ਕਰ ਰਹੇ ਸੀਗੇ ਉੱਥੇ ਵੀ, ਵੀ ਇੰਨਿਆਂ ਨੂੰ ਮਿਲ ਗਈ, ਇੰਨਿਆਂ ਨੂੰ ਮਿਲੀ ਨਹੀਂ, ਅੱਧੇ ਵਿੱਚ ਇੱਦਾਂ ਹੀ ਰਹਿ ਜਾਂਦੇ ਨੇ ਹੈਗੇ। ਬਹੁਤ ਵਧੀਆ ਲੱਗਿਆ ਸਰ ਸਾਨੂੰ ਇਹਦੇ ਵਿੱਚ।
ਠੀਕ Thank you very much. ਸੋ ਇੱਕ ਬਹੁਤ ਹੀ ਸ਼ਾਰਟ ਜਿਹੜੀ ਹੈ ਤੁਹਾਨੂੰ ਇੱਕ ਮੈਸੇਜ ਬੱਚਿਆਂ ਦਾ ਜਿਹੜਾ ਤੁਹਾਨੂੰ ਦਿਖਾਇਆ ਕਿ ਵਿਧਾਨ ਸਭਾ ਦਾ ਅੱਜ ਸੈਸ਼ਨ ਦੇਖਣ ਆਏ ਐਂਡ ਬੜੀ ਵਧੀਆ ਗੱਲ ਕਰ ਗਏ ਨੇ ਕਿ ਆਪਣੇ ਜਿਹੜੀ ਕੁੱਕੜ ਲੜਾਈ ਜਿਹੜੀ ਹੈ ਇਹ ਲੀਡਰ ਲੜਦੇ ਰਹਿੰਦੇ ਆ, ਆਮ ਲੋਕਾਂ ਦੀ ਗੱਲ ਬਹੁਤ ਦੂਰ ਰਹਿ ਜਾਂਦੀ ਹੈ। ਸੋ ਇਹ ਗੱਲਬਾਤ ਕਿਸ ਤਰ੍ਹਾਂ ਲੱਗੀ, ਇਹਨੂੰ ਜਰੂਰ ਸ਼ੇਅਰ ਕਰ ਦੇਣਾ।